ਅੱਜ ਅਸੀਂ ਫਾਜ਼ਿਲਕਾ ਦੇ ਵਿੱਚ ਇੱਕ ਪਿੰਡ ਦੇ ਵਿੱਚ ਜੋ ਇਕੱਠੇ ਹੋਏ ਆ ਔਰ ਇਸ ਪ੍ਰੋਗਰਾਮ ਦੇ ਵਿੱਚ ਸਾਡੇ MLA ਸਾਹਿਬ Harinder Sabna ji, DC madam, SDM madam, ਜ਼ਿਲ੍ਹਾ ਪ੍ਰਸ਼ਾਸਨ ਤੋਂ ਸਾਰੇ ਅਫਸਰ ਸਾਹਿਬਾਨ, ਪਿੰਡ ਦੇ ਸਾਰੇ ਹੀ ਸਤਿਕਾਰਯੋਗ ਭੈਣ ਭਰਾ, ਬਜ਼ੁਰਗ, ਕਿਉਂਕਿ ਅੱਜ ਜਿਹੜਾ ਮੌਕਾ ਹੈ, ਅਸੀਂ ਨਹੀਂ ਚਾਹੁੰਦੇ ਕਿ ਇਹੋ ਜਿਹੇ ਮੌਕੇ ਬਾਰ-ਬਾਰ ਆਉਣ। ਅਸੀਂ ਨਹੀਂ ਚਾਹੁੰਦੇ ਕਿ ਕੁਦਰਤੀ ਕਰੋਪੀਆਂ ਸਾਡੇ ਘਰਾਂ 'ਚ ਤਬਾਹੀਆਂ ਮਚਾਉਣ। ਫਾਜ਼ਿਲਕਾ ਹਲਕੇ ਦੇ ਨਾਲ ਮੇਰਾ ਪੁਰਾਣਾ ਪਿਆਰ ਹੈ, ਜਲਾਲਾਬਾਦ ਹਲਕੇ ਦੇ ਨਾਲ ਮੇਰਾ ਪੁਰਾਣਾ ਪਿਆਰ ਹੈ, ਕਿਉਂਕਿ ਮੇਰੇ ਤੋਂ ਪਹਿਲਾਂ ਜੋ ਬੋਲਦਿਆਂ ਦੱਸਿਆ ਗਿਆ ਸੀ ਕਿ ਮੈਂ ਜਦੋਂ ਡਾਕਟਰ ਦੇ ਤੌਰ ਤੇ ਵੀ ਕੰਮ ਕੀਤਾ ਤਾਂ ਵੱਧ ਤੋਂ ਵੱਧ ਮਰੀਜ਼ ਜਿਹੜੇ ਆਉਂਦੇ ਸੀ ਮੇਰੇ ਕੋਲੇ, ਉਹ ਫਾਜ਼ਿਲਕਾ, ਜਲਾਲਾਬਾਦ, ਸਾਰੇ ਬਾਰਡਰ ਏਰੀਏ ਦੇ ਆਉਂਦੇ ਸੀ। ਔਰ ਅਸੀਂ ਕਹਿੰਦੇ ਹੁੰਦੇ ਸੀ ਕਿ ਬਾਰਡਰ ਏਰੀਏ ਦੇ ਜਿਹੜੇ ਲੋਕ ਹੈ ਬੜੇ ਮਜ਼ਬੂਤ ਦਿਲਾਂ ਵਾਲੇ ਹੁੰਦੇ ਆ, ਛੋਟੀ ਮੋਟੀ ਤਕਲੀਫ ਨੂੰ ਗੌਲਦੇ ਨਹੀਂ। ਪਰ ਗੱਲ ਇਹ ਹੈ ਕਿ ਪਰਮਾਤਮਾ ਇਮਤਿਹਾਨ ਵੀ ਉਹਨਾਂ ਲੋਕਾਂ ਦੇ ਲੈਂਦਾ ਜਿਹੜੇ ਆਪਣੇ ਆਪ ਨੂੰ ਮਜ਼ਬੂਤ ਦਿਖਾਉਂਦੇ ਆ। ਉਹਨਾਂ ਨੂੰ ਵਾਰ-ਵਾਰ ਇਮਤਿਹਾਨ ਦੇਣੇ ਪੈਂਦੇ ਆ ਕਿ ਵਾਕਈ ਅਸੀਂ ਮਜ਼ਬੂਤ ਹਾਂ। ਸੋ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਕੁਦਰਤੀ ਕਰੋਪੀ ਨੇ ਸਾਡਾ ਇਮਤਿਹਾਨ ਲਿਆ, ਅਸੀਂ ਬਹੁਤ ਜੱਦੋ-ਜਹਿਦ ਕਰਕੇ, ਬਹੁਤ ਹਿੰਮਤਾਂ ਰੱਖ ਕੇ ਇਸ ਕਰੋਪੀ ਦਾ ਸਾਹਮਣਾ ਕੀਤਾ। ਮੈਂ ਜਿੰਨੀ ਵਾਰੀ ਵੀ ਆਈ ਹਾਂ ਇੱਥੇ ਲੋਕਾਂ ਨੂੰ ਆਪ ਮਿਲ ਕੇ, ਇੱਥੋਂ ਤੱਕ ਕਿ ਮਹਿਲਾਵਾਂ, ਬਜ਼ੁਰਗ ਮਹਿਲਾਵਾਂ ਨਾਲ ਵੀ ਜਦੋਂ ਮੈਂ ਗੱਲਬਾਤ ਕੀਤੀ ਤਾਂ ਉਹਨਾਂ ਦਾ ਜਵਾਬ ਵੀ ਹਮੇਸ਼ਾ ਚੜ੍ਹਦੀ ਕਲਾ ਵਿੱਚ ਹੀ ਰਿਹਾ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜੋ ਮਿਸ਼ਨ ਚੜ੍ਹਦੀਕਲਾ, ਉਹ ਮੈਨੂੰ ਲੱਗਦਾ ਵਾਕਈ ਸਾਡੇ ਲੋਕਾਂ ਦੇ ਲਈ ਚੜ੍ਹਦੀ ਕਲਾ ਹੋ ਨਿਬੜੇਗਾ, ਕਿਉਂਕਿ ਇੰਨੇ ਥੋੜ੍ਹੇ ਸਮੇਂ ਦੌਰਾਨ ਜਿਹੜਾ ਮੁਆਵਜ਼ਾ ਦੇਣਾ ਉਹ ਆਪਣੇ ਆਪ ਦੇ ਵਿੱਚ ਹੀ ਇੱਕ ਨਿਵੇਕਲੀ ਪਹਿਲ ਕਦਮੀ ਹੈ। ਮੇਰੇ ਤੋਂ ਪਹਿਲਾਂ ਬੋਲਦਿਆਂ MLA ਸਾਹਿਬ ਨੇ ਦੱਸਿਆ ਕਿ 50 ਤੋਂ ਉੱਪਰ ਪਿੰਡ ਪ੍ਰਭਾਵਿਤ ਹੋਏ, ਸਾਡੇ ਪਸ਼ੂ ਧਨ ਦਾ ਵੀ ਨੁਕਸਾਨ ਹੋਇਆ, ਸਾਡੇ ਘਰਾਂ ਦਾ ਨੁਕਸਾਨ ਹੋ ਗਿਆ, ਅਸੀਂ ਬੇਘਰੇ ਹੋ ਗਏ। ਔਰ ਇੱਕ ਵਾਰ ਤਾਂ ਇਹ ਲੱਗਦਾ ਸੀ ਕਿ ਜ਼ਿੰਦਗੀ ਬਹੁਤ ਖਤਮ ਹੋਣ ਦੇ ਕੰਢੇ ਤੇ ਹੈ। ਜਦੋਂ ਮੈਂ ਜਾ ਕੇ ਦੇਖਿਆ ਸੀ, ਇੱਕ ਹੰਝੂ ਨਹੀਂ ਸੀ ਨਿਕਲਦੇ, ਪਰ ਕੁਛ ਕਿਹਾ ਵੀ ਨਹੀਂ ਜਾਂਦਾ ਸੀ, ਇੰਨਾ ਮਨ ਭਾਵੁਕ ਹੁੰਦਾ ਸੀ। ਮੈਂ ਧੰਨਵਾਦ ਕਰਨਾ ਚਾਹਾਂਗੀ ਸਾਡੇ ਅਫਸਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਆਪਣੇ ਅਹੁਦਿਆਂ ਤੋਂ ਪਰੇ ਹੋ ਕੇ ਲੋਕਾਂ ਦੇ ਨਾਲ ਮਾਨਵਤਾ ਦਾ ਜਿਹੜਾ ਅਹੁਦਾ ਉਹ ਸਾਂਝਾ ਕੀਤਾ। ਹਰੇਕ ਅਫਸਰ ਨੇ, ਹਰੇਕ ਸਮਾਜ ਸੇਵੀ ਸੰਸਥਾ ਨੇ, ਕੋਈ ਐਮਐਲਏ, ਕੋਈ ਮੰਤਰੀ, ਅਸੀਂ ਸਾਰਿਆਂ ਨੇ ਇੱਕੋ ਹੀ ਮਿਸ਼ਨ ਤੇ ਕੰਮ ਕੀਤਾ ਕਿ ਅਸੀਂ ਆਪਦੇ ਲੋਕਾਂ ਨੂੰ ਬਚਾਉਣਾ, ਅਸੀਂ ਆਪਦੇ ਲੋਕਾਂ ਦੇ ਨਾਲ ਖੜੇ ਹੋਣਾ। ਸੋ ਉਸ ਮਿਸ਼ਨ 'ਚ ਅਸੀਂ ਕਾਮਯਾਬ ਹੋਏ ਹਾਂ। ਸੋ ਉਹਦੇ ਲਈ ਮੈਂ ਸਾਰਿਆਂ ਨੂੰ ਵਧਾਈ ਦਿੰਦੀ ਹਾਂ, ਕਿਉਂਕਿ ਬਹੁਤ ਸਾਰੇ ਖਦਸ਼ੇ ਸੀ, ਭਾਵੇਂ ਲੋਕਾਂ ਨੂੰ ਬਚਾ ਲਿਆ ਗਿਆ, ਭਾਵੇਂ ਅਸੀਂ ਬਾਹਰ ਕੱਢ ਲਿਆਏ, ਉਸ ਤੋਂ ਬਾਅਦ ਵੀ ਬਹੁਤ ਸਾਰੇ ਖਦਸ਼ੇ ਸੀ ਕਿ ਪਤਾ ਨਹੀਂ ਕਿਹੋ ਜਿਹੀ ਮਹਾਮਾਰੀ ਫੈਲੂਗੀ ਤੇ ਕਿੰਨੇ ਲੋਕਾਂ ਦੀਆਂ ਜਾਨਾਂ ਜਾਣਗੀਆਂ। ਪਰ ਡਾਕਟਰ ਸਾਹਿਬਾਨਾਂ ਨੇ, ਅਫਸਰ ਸਾਹਿਬਾਨਾਂ ਨੇ ਆਪਣੀਆਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਕਿ ਲੋਕਾਂ ਨੂੰ ਇਸ ਮਹਾਮਾਰੀ ਤੋਂ ਵੀ ਬਚਾਇਆ। ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਨਿਵੇਕਲੀ ਪਹਿਲ ਕਦਮੀ ਕੀਤੀ ਹੈ ਔਰ ਉਹਨਾਂ ਨੇ ਜੋ ਵਾਅਦਾ ਕੀਤਾ ਸੀ ਕਿ ਮੈਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਆਪਣੇ ਲੋਕਾਂ ਦੇ ਘਰਾਂ ਵਿੱਚ ਦੀਵੇ ਬਾਲ ਦਊਂਗਾ, ਸੋ ਉਹ ਵਾਅਦਾ ਉਹਨਾਂ ਨੇ ਪੂਰਾ ਕੀਤਾ। ਅਸੀਂ ਅੱਜ ਸਾਰੇ ਕੋਸ਼ਿਸ਼ ਕਰ ਰਹੇ ਹਾਂ ਕਿ ਆਪਣੇ ਉਹਨਾਂ ਲੋਕਾਂ ਦੇ ਘਰਾਂ ਦੇ ਵਿੱਚ ਦੀਵਾਲੀ ਤੋਂ ਪਹਿਲਾਂ ਦੀਵੇ ਬਾਲੀਏ ਜਿਨ੍ਹਾਂ ਨੂੰ ਲੱਗਦਾ ਸੀ ਕਿ ਸਾਡੇ ਘਰਾਂ ਦੀਆਂ ਚਾਰ ਦੀਵਾਰੀਆਂ ਹੀ ਖਤਮ ਹੋ ਗਈਆਂ, ਦੀਵੇ ਬਾਲਣ ਨੂੰ ਕੰਧਾਂ ਹੀ ਖਤਮ ਹੋ ਗਈਆਂ। ਸੋ ਉਹ ਮਿਸ਼ਨ ਜਿਹੜਾ ਦੀਵੇ ਬਾਲਣ ਦਾ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਔਰ ਮੈਂ ਐਸਡੀਐਮ ਸਾਹਿਬ ਤੋਂ ਜੋ ਪੁੱਛਿਆ ਕਿ 18 ਪਿੰਡਾਂ ਦੀ ਜਿਹੜੀ ਸੈਂਕਸ਼ਨ ਜਾਰੀ ਹੋਈ ਹੈ 7.5 ਕਰੋੜ ਤੋਂ ਵੀ ਉੱਪਰ, ਉਹ ਇਹਨਾਂ ਪਿੰਡਾਂ ਨੂੰ ਅੱਜ ਤੋਂ ਸ਼ੁਰੂ ਕੀਤੀ ਜਾ ਰਹੀ ਹੈ ਔਰ ਇਹ ਲਗਾਤਾਰ ਜਾਰੀ ਰਹੂਗਾ। ਇਹ ਅਸੀਂ ਇੱਕ ਪਿੰਡ ਤੋਂ ਸ਼ੁਰੂ ਕਰ ਰਹੇ ਹਾਂ, ਇਹ ਸਿਰਫ ਸ਼ੁਰੂਆਤ ਹੈ। ਤੁਸੀਂ ਆਪ ਸਾਰੇ ਨਾਲ ਲੱਗ ਕੇ ਉਹਨਾਂ ਲੋਕਾਂ ਦੇ ਘਰਾਂ ਤੱਕ ਇਹ ਮੁਆਵਜ਼ਾ ਪਹੁੰਚਾਉਣਾ ਹੈ। ਐਮਐਲਏ ਸਾਹਿਬ ਜਾਣਗੇ ਔਰ ਲਗਾਤਾਰ ਇਹ ਜਾਰੀ ਰਹੂਗਾ। ਸਾਰੇ ਪਿੰਡਾਂ ਨੂੰ, ਸਾਰੇ ਘਰਾਂ ਨੂੰ ਖੇਤੀ ਦਾ ਜੋ ਨੁਕਸਾਨ ਹੋਇਆ, ਘਰਾਂ ਦਾ ਜੋ ਨੁਕਸਾਨ ਹੋਇਆ, ਪਸ਼ੂ ਧਨ ਦਾ ਜੋ ਨੁਕਸਾਨ ਹੋਇਆ, ਸਾਰਾ ਮੁਆਵਜ਼ਾ ਪੰਜਾਬ ਸਰਕਾਰ ਉਹਨਾਂ ਦੇ ਘਰਾਂ ਤੱਕ ਦੀਵਾਲੀ ਤੋਂ ਪਹਿਲਾਂ ਪਹਿਲਾਂ ਪਹੁੰਚਾਊਗੀ। ਸੋ ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਵੀ ਬਹੁਤ-ਬਹੁਤ ਮੁਬਾਰਕਾਂ ਦੇ ਕੇ ਜਾਵਾਂਗੀ। ਮੈਨੂੰ ਖੁਸ਼ੀ ਹੁੰਦੀ ਹੈ ਕਿ ਅੱਜ ਅਸੀਂ ਕਾਮਯਾਬ ਹੋ ਗਏ ਹਾਂ ਆਪਣੇ ਲੋਕਾਂ ਨੂੰ ਖੜੇ ਕਰਨ ਦੇ ਵਿੱਚ। ਸੋ ਪ੍ਰਮਾਤਮਾ ਕਰੇ ਕਿ ਇਹ ਜਿਹੜਾ ਹੱਥ ਫੜਿਆ, ਇਹ ਇਸ ਤੋਂ ਅੱਗੇ ਵੀ ਜਿਹੜੀ ਮਦਦ ਹੈ ਲਗਾਤਾਰ ਜਾਰੀ ਰਹੇ, ਅਸੀਂ ਦੁਬਾਰਾ ਉਸੇ ਮੁਕਾਮ ਤੇ ਪਹੁੰਚੀਏ, ਸਾਡੇ ਲੋਕਾਂ ਦੇ ਘਰਾਂ ਵਿੱਚ ਦੁਬਾਰਾ ਤੋਂ ਦੀਵੇ ਬਲਣ। ਪ੍ਰਮਾਤਮਾ ਅੱਗੇ ਹੀ ਅਰਦਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਮੈਡਮ ਜੀ। ਹੁਣ ਆਪਾਂ ਮੈਂ ਰਿਸਪੈਕਟਡ ਮੈਡਮ ਜੀ ਔਰ ਜਿੰਨੇ ਵੀ ਆਪਣੇ ਮੰਚ ਤੇ ਹੈ, ਪਲੀਜ਼ ਅੱਗੇ ਹੋ ਜਾਣਗੇ ਔਰ ਮੈਂ ਨਾਮ ਬੋਲਾਂਗਾ ਜਿਵੇਂ ਕਿ ਤੁਹਾਨੂੰ ਬਿਠਾਇਆ ਗਿਆ ਹੈ। ਤੁਸੀਂ ਪਲੀਜ਼ ਨਾਮ ਸੁਣ ਕੇ ਉੱਪਰ ਆਓ। ਔਰ ਸ਼੍ਰੀ ਜੈਚੰਦ ਪੁੱਤਰ ਝੰਡਾ ਰਾਮ ਜੀ ਦਾ ਪਰਿਵਾਰ ਪਹਿਲਾਂ ਆਏਗਾ। ਜੈਚੰਦ ਪੁੱਤਰ ਝੰਡਾ ਰਾਮ ਜੀ। ਹਾਂਜੀ, ਦੂਸਰਾ ਪਰਮਹੰਸ ਪੁੱਤਰ ਹੰਸਰਾਜ। ਅੱਗੇ ਮੰਗਤ ਰਾਮ ਪੁੱਤਰ ਮੁੰਸ਼ੀ ਰਾਮ। ਇਹ ਤੁਸੀਂ ਆਪਣਾ ਲੈ ਕੇ ਸਰਟੀਫਿਕੇਟ ਤੁਸੀਂ ਇੱਕ ਸਾਈਡ ਤੇ ਨੀਚੇ ਖੜ ਜਾਣਾ, ਫਿਰ ਆਪਾਂ ਇਕੱਠੇ ਗਰੁੱਪ ਫੋਟੋ ਕਰਵਾ ਲਾਂਗੇ। ਮੰਗਤ ਰਾਮ, ਪਰਮਹੰਸ ਜੀ, ਉਸ ਤੋਂ ਬਾਅਦ ਮੰਗਤ ਰਾਮ ਜੀ ਨੇੜੇ ਹੋ ਜਾਣਗੇ।
ਦੇਖਿਓ ਬਾਈ,
ਮੰਗਤ ਰਾਮ ਜੀ ਤੋਂ ਬਾਅਦ ਮਾਇਆ ਦੇਵੀ ਜੀ ਦਾ ਪਰਿਵਾਰ ਅੱਗੇ ਆ ਜਾਏਗਾ। ਮਾਇਆ ਦੇਵੀ ਪਤਨੀ ਬੂਟਾ ਰਾਮ ਜੀ। ਉਸ ਤੋਂ ਬਾਅਦ ਸੋਨੀਆ ਕੁਮਾਰੀ ਪਤਨੀ ਸੰਜੀਵ ਕੁਮਾਰ।
ਦੇਖਣਾ ਜੀ, ਦੇਖਣਾ।
ਪੰਜ ਪਰਿਵਾਰਾਂ ਦੇ ਨਾਮ ਮੈਂ ਬੋਲੇ ਹੈ। ਜੈਚੰਦ ਜੀ ਦਾ ਪਰਿਵਾਰ ਔਰ ਪਰਮਹੰਸ, ਮੰਗਤ ਰਾਮ, ਮਾਇਆ ਦੇਵੀ ਔਰ ਸੋਨੀਆ ਕੁਮਾਰੀ।
ਮਾਤਾ ਅੱਗੇ ਆ ਜਾਓ।
ਸੋਨੀਆ ਕੁਮਾਰੀ ਜੀ ਦੇ ਪਰਿਵਾਰ ਤੋਂ ਬਾਅਦ ਮੈਂ ਬੁਲਾਣਾ ਚਾਹਾਂਗਾ ਸੁਨੀਤਾ ਰਾਣੀ ਪਤਨੀ ਮੰਗਤ ਰਾਮ ਜੀ, ਨੇੜੇ ਹੋ ਜਾਣਗੇ। ਛੋਦਾ ਬਾਈ ਪਤਨੀ ਮੁੰਸ਼ੀ ਰਾਮ।
ਆਪਦੀ ਮਾਤਾ ਦਾ ਵੀ ਪਿੱਛੇ ਫੜ ਲਿਆ ਜੀ।
ਅੱਗੇ ਦਰਸ਼ਨਾ ਰਾਣੀ ਪਤਨੀ ਓਮ ਪ੍ਰਕਾਸ਼। ਦਰਸ਼ਨਾ ਰਾਣੀ ਪਤਨੀ ਓਮ ਪ੍ਰਕਾਸ਼ ਜੀ ਤੋਂ ਬਾਅਦ ਰਾਜਕੁਮਾਰ ਪੁੱਤਰ ਮਿਲਖ ਰਾਜ ਜੀ ਔਰ ਮਨੋਹਰ ਲਾਲ ਪੁੱਤਰ ਵੀਰੂ ਰਾਮ। ਰਾਜਕੁਮਾਰ ਪੁੱਤਰ ਮਿਲਖ ਰਾਜ ਔਰ ਮਨੋਹਰ ਲਾਲ ਪੁੱਤਰ ਵੀਰੂ ਰਾਮ ਜੀ ਦਾ ਹੋ ਗਿਆ ਜੀ। ਪੂਰਨ ਸਿੰਘ ਪੁੱਤਰ ਹਸਨ ਸਿੰਘ ਜੀ ਔਰ ਛਿੰਦਰ ਸਿੰਘ ਪੁੱਤਰ ਹਸਨ ਸਿੰਘ। ਜਿਵੇਂ ਕਿ ਦੱਸਿਆ ਗਿਆ ਹੈ, ਸ਼ੁਰੂਆਤ ਹੈ, ਪਹਿਲ ਹੈ, ਹਾਲੇ ਕਾਫੀ ਹੋਰ ਪਰਿਵਾਰਾਂ ਦੇ ਨਾਮ ਅਗਲੇ ਪੜਾਅ ਵਿੱਚ ਆਣਗੇ। ਪੂਰਨ ਸਿੰਘ ਜੀ ਦਾ ਪਰਿਵਾਰ ਔਰ ਛਿੰਦਰ ਸਿੰਘ ਜੀ ਦਾ ਪਰਿਵਾਰ।
ਦੇਖਿਓ ਜੀ। ਚੱਲ ਛਿੰਦਰ। ਆਈਸ ਬੰਦਾ ਨਹੀਂ ਮੈਂ।
ਵਿਜੇ ਕੁਮਾਰ ਪੁੱਤਰ ਲੱਭਾ ਰਾਮ ਜੀ ਦਾ ਪਰਿਵਾਰ।
ਸਰ ਮੈਮ ਇੱਕ
ਜਗਦੀਸ਼ ਕੁਮਾਰ ਪੁੱਤਰ ਲੱਭਾ ਰਾਮ ਜੀ ਦਾ ਪਰਿਵਾਰ ਔਰ ਰੇਸ਼ਮਾ ਰਾਣੀ ਪਤਨੀ ਗੁਲਜ਼ਾਰ ਸਿੰਘ ਜੀ ਦਾ ਪਰਿਵਾਰ ਔਰ ਹਰੀਚੰਦ ਪੁੱਤਰ ਓਮ ਪ੍ਰਕਾਸ਼ ਜੀ ਦਾ ਪਰਿਵਾਰ।
ਜਗਦੀਸ਼ ਕੁਮਾਰ ਜੀ ਦਾ ਪਰਿਵਾਰ ਸਰਟੀਫਿਕੇਟਸ ਲੈਂਦਾ ਹੋਇਆ। ਉਸ ਤੋਂ ਬਾਅਦ।